ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਸੈਂਟਰਲ ਕਾਲਜ ਘੁਮਾਣ ਬਰਿਆਰ ਦੇ ਮੈਡਮ ਸਤਿੰਦਰ ਕੌਰ ਪੰਨੂ ਦੇ ਯਤਨਾਂ ਸਦਕਾ ਭਾਸ਼ਾ ਵਿਭਾਗ ਪੰਜਾਬ ਪਟਿਆਲਾ ਅਤੇ ਵਿਸ਼ਵ ਪੰਜਾਬੀ ਸਾਹਿਤ ਕਲਾ ਕੇਂਦਰ ਦੇ ਸਾਂਝੇ ਸਹਿਯੋਗ ਨਾਲ ਕਾਲਜ ਵਿੱਚ ਸੱਤ ਦਿਨਾਂ ਪੁਸਤਕ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਗਿਆ। ਮੈਡਮ ਸਤਿੰਦਰ ਕੌਰ ਪੰਨੂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬੱਚਿਆਂ ਨੂੰ ਸਾਹਿਤ ਅਤੇ ਇਤਿਹਾਸ ਨਾਲ ਜੋੜਨਾ ਸਾਡਾ ਮੁੱਖ ਮਕਸਦ ਹੈ।
ਸਰ, ਮੈਂ ਡਾਕਟਰ ਰਾਜੇਸ਼ ਕੁਮਾਰ, ਜ਼ਿਲ੍ਹਾ ਭਾਸ਼ਾ ਦਫ਼ਤਰ ਪਠਾਨਕੋਟ ਵਿਖੇ ਖੋਜ ਅਫਸਰ ਦੀ ਸੇਵਾ ਨਿਭਾ ਰਿਹਾ। ਇਸ ਮੌਕੇ ਅ, ਭਾਸ਼ਾ ਵਿਭਾਗ ਪਟਿਆਲਾ, ਸਾਡਾ ਜਿਹੜਾ ਮੁੱਖ ਦਫ਼ਤਰ ਹੈ, ਉਹਨਾਂ ਨੇ ਮੇਰੀ ਡਿਊਟੀ ਸੱਤ ਰੋਜ਼ਾ ਪ੍ਰਦਰਸ਼ਨੀ ਵਿੱਚ ਲਗਾਈ ਹੈ। ਇਸ ਲਈ ਮੈਂ ਇੱਥੇ ਆਪਣੀ ਸੇਵਾ ਨਿਭਾ ਰਿਹਾ। ਅ, ਜਿਵੇਂ ਕਿ ਪਤਾ ਹੀ ਹੈ ਕਿ ਜਿਹੜੀਆਂ ਬੁੱਕਸ ਹੈ ਨਾ, ਇਹ ਬੱਚਿਆਂ ਦੀਆਂ ਫਰੈਂਡਸ ਹੈ, ਪਰ ਅੱਜ ਕੱਲ੍ਹ ਦਾ ਜਿਹੜਾ ਟ੍ਰੈਂਡ ਚੱਲ ਰਿਹਾ ਕਿ ਛੋਟੇ ਤੋਂ ਛੋਟਾ ਬੱਚਾ ਉਹ ਮੋਬਾਈਲ ਹੱਥ 'ਚ ਲੈ ਕੇ ਤੇ ਆਪਣਾ ਬਚਪਨ ਖੋ ਬੈਠਾ ਹੈ। ਔਰ ਉਸੇ ਚੀਜ਼ ਨੂੰ ਵਾਪਸ ਲਿਆਉਣ ਲਈ ਬੱਚਿਆਂ ਨੂੰ ਪੁਸਤਕ ਮੋਬਾਈਲ ਨਾਲ ਤੋੜ ਕੇ ਪੁਸਤਕ ਸੱਭਿਆਚਾਰ ਨਾਲ ਜੋੜਨ ਹਿੱਤ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਸੱਤ ਰੋਜ਼ਾ ਜਿਹੜਾ ਅ, ਪ੍ਰਦਰਸ਼ਨੀ ਹੈ ਉਹ ਹੈ। ਇਹਦੇ ਵਿੱਚ ਬੱਚਿਆਂ ਦਾ ਬਹੁਤ ਵਧੀਆ ਰੁਝਾਨ ਹੈ, ਕਿਉਂਕਿ ਅਸੀਂ ਜਿੱਦਾਂ ਭਾਸ਼ਾ ਵਿਭਾਗ ਦੀਆਂ ਪ੍ਰਦਰਸ਼ਨੀਆਂ ਆਮ ਹੀ ਲਾਉਂਦੇ ਲਾਉਂਦੇ ਰਹਿੰਦੇ ਹਾਂ, ਤੇ ਸਾਡੇ ਕੋਲ ਹਰ ਤਰ੍ਹਾਂ ਦੀ ਧਾਰਮਿਕ, ਸਮਾਜਿਕ, ਆਰਥਿਕ, ਹਿੰਦੀ, ਪੰਜਾਬੀ, ਇੰਗਲਿਸ਼, ਉਰਦੂ, ਹਰ ਤਰ੍ਹਾਂ ਦੀ, ਹਰ ਸਿਨਫ ਦੀ ਕਿਤਾਬ ਹੈ। ਜਿਵੇਂ ਕਿ ਜਿੱਦਾਂ ਕਹਾਣੀਆਂ ਦੀ ਕਿਤਾਬਾਂ, ਨਾਵਲ, ਰੇਖਾ ਚਿੱਤਰ, ਯਾਤਰਾ, ਯਾਤਰਾਵਾਂ, ਸੰਸਮਰਨ, ਹਰ ਤਰ੍ਹਾਂ ਦੀ ਕਿਤਾਬ ਆ। ਔਰ ਬੱਚੇ ਜਿਹੜੇ ਆ ਉਹ ਹੁੰਮ ਹੁਮਾ ਕੇ ਪਹੁੰਚ ਰਹੇ ਆ ਔਰ ਸਾਡੀਆਂ ਜਿਹੜੀਆਂ ਪੁਸਤਕਾਂ ਉਹ ਉਹਨਾਂ ਨੂੰ ਪਸੰਦ ਕਰਕੇ ਲੈ ਰਹੇ ਆ। ਔਰ ਮੈਂ ਇਸ ਲਈ, ਇਸ ਕੰਮ ਲਈ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਵਿਭਾਗ ਦੇ ਡਾਇਰੈਕਟਰ ਡਾਕਟਰ ਜਸਵੰਤ ਸਿੰਘ ਜਫਰ ਜੀ ਦਾ, ਮੈਡਮ ਸਤਿੰਦਰ ਕੌਰ ਪੰਨੂ ਜੀ ਦਾ, ਜਿਹੜੇ ਇਸ ਕਾਲਜ ਦੇ ਮਤਲਬ ਪ੍ਰਿੰਸੀਪਲ ਹੈ। ਔਰ ਉਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਮੇਰੇ ਨਾਲ ਗੁਰਦਾਸਪੁਰ ਤੋਂ ਜੂਨੀਅਰ ਸਹਾਇਕ ਸ਼ਾਮ ਸਿੰਘ ਔਰ ਮਨਦੀਪ ਜੀ ਦਾ।
ਮੈਂ ਡਾਕਟਰ ਸਿਮਰਤ ਸੁਮੈਰਾ, ਨੈਸ਼ਨਲ ਅਵਾਰਡੀ ਅਧਿਆਪਕਾ ਹਾਂ। ਮੈਨੂੰ ਤਿੰਨ ਵਾਰ ਭਾਰਤ ਸਰਕਾਰ ਤੋਂ ਨੈਸ਼ਨਲ ਅਵਾਰਡ ਮਿਲ ਚੁੱਕਿਆ, ਪੰਜਾਬ ਸਰਕਾਰ ਤੋਂ ਪੰਜ ਵਾਰ ਸਟੇਟ ਅਵਾਰਡ ਵੀ ਮਿਲੇ ਨੇ। ਮੇਰੀ ਕਿਤਾਬ ਨੂੰ ਵੀ ਨੈਸ਼ਨਲ ਅਵਾਰਡ ਮਿਲ ਚੁੱਕਾ ਹੈ ਅਤੇ ਭਾਸ਼ਾ ਵਿਭਾਗ ਵੱਲੋਂ ਸਰਵੋਤਮ ਬਾਲ ਪੁਸਤਕ ਦਾ ਅਵਾਰਡ ਵੀ ਮਿਲ ਚੁੱਕਾ ਹੈ। ਇਸ ਕਰਕੇ ਮੈਂ ਕਿਤਾਬਾਂ ਦੇ ਨਾਲ ਜੁੜੀ ਹੋਈ ਹਾਂ। ਮੇਰੇ ਪਿਤਾ ਜੀ ਬਹੁਤ ਵੱਡੇ ਵਿਦਵਾਨ ਸਨ, ਉਹਨਾਂ ਨੇ ਵੀ ਪੈਂਤੀ ਕਿਤਾਬਾਂ ਲਿਖੀਆਂ ਸਨ। ਅਤੇ ਜਦੋਂ ਮੇਰਾ ਜਨਮ ਹੋਇਆ ਤਾਂ ਮੈਂ ਕਿਤਾਬਾਂ ਹੀ ਘਰ ਵਿੱਚ ਹੋਸ਼ ਸੰਭਾਲੀ ਅਤੇ ਮੈਂ ਕਿਤਾਬਾਂ ਹੀ ਕਿਤਾਬਾਂ ਦੇਖੀਆਂ, ਜਿਸ ਕਰਕੇ ਮੇਰੇ ਮਨ 'ਚ ਸੀਗਾ ਕਿ National Book Trust of India ਦੇ ਨਾਲ ਜੁੜ ਕੇ ਕੰਮ ਕਰਨਾ ਹੈ ਜ਼ਰੂਰ। ਅਤੇ ਹੁਣ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕੀਤੀ ਸੀ ਕਿ ਤੁਸੀਂ ਆਪਣਾ ਪੁਸਤਕ ਪ੍ਰਦਰਸ਼ਨੀ, ਇੱਕ ਪੁਸਤਕ ਉਤਸਵ ਜਿਹੜਾ ਵਾ ਸਾਡੇ ਬਰਦਾ ਬਟਾਲਾ ਗੁਰਦਾਸਪੁਰ ਵਿੱਚ ਕਰਾਓ। ਅਤੇ ਫਿਰ ਸਾਡੀ ਸੰਸਥਾ ਜਿਹੜੀ ਆ ਵਿਸ਼ਵ ਪੰਜਾਬੀ ਸਾਹਿਤ ਕਲਾ ਕੇਂਦਰ, ਉਹਦੇ ਵੱਲੋਂ ਅਸੀਂ, ਮੈਂ ਅਤੇ ਪੰਨੂ ਮੈਮ ਨੇ ਮਿਲ ਕੇ ਇਹ ਜਿਹੜੀ ਪ੍ਰਦਰਸ਼ਨੀ ਲਗਾਈ ਆ। ਇਹਦੇ ਵਿੱਚ ਭਾਸ਼ਾ ਵਿਭਾਗ ਪੰਜਾਬ ਪਟਿਆਲਾ ਵੱਲੋਂ ਵੀ ਡਾਇਰੈਕਟਰ ਸਾਹਿਬ ਡਾਕਟਰ ਜਸਵੰਤ ਸਿੰਘ ਜਫਰ ਹੋਰਾਂ ਨਾਲ ਵੀ ਮੇਰੀ ਗੱਲਬਾਤ ਅਕਸਰ ਹੁੰਦੀ ਸੀ। ਅਤੇ ਅਸੀਂ ਸੋਚਿਆ ਕਿ ਇਹ ਜਿਹੜੀ ਪ੍ਰਦਰਸ਼ਨੀ ਆ ਇੱਕ ਇਕੱਠੇ ਤੌਰ 'ਤੇ ਲਾ ਦਿੱਤੀ ਜਾਵੇ ਤਾਂ ਕਿ ਬੱਚੇ ਜਿਹੜੇ ਆ ਉਹ ਕਿਤਾਬਾਂ ਦੇ ਨਾਲ ਜੁੜਨ, ਕੁਝ ਸਿੱਖਣ ਅਤੇ ਆਪਣੀ ਜ਼ਿੰਦਗੀ ਜਿਹੜੀ ਆ ਉਹਨੂੰ ਸੰਵਾਰ ਲੈਣ, ਕਿਉਂਕਿ ਕਿਤਾਬਾਂ ਸਾਡੀਆਂ ਦੋਸਤ ਹੁੰਦੀਆਂ ਨੇ। ਕਿਤਾਬਾਂ ਸਾਨੂੰ ਜਦੋਂ ਅਸੀਂ ਸਫ਼ਰਨਾਮਿਆਂ ਬਾਰੇ ਪੜ੍ਹ ਰਹੇ ਹੁੰਦੇ ਹਾਂ ਅਤੇ ਉਹ ਸਫ਼ਰਨਾਮੇ ਦੇ ਵਿੱਚ ਅਸੀਂ ਜਿਸ ਦੇਸ਼ ਬਾਬਤ, ਜਿਸ ਪਹਾੜਾਂ ਬਾਬਤ ਜਿਹੜੀ ਉਹ ਗੱਲ ਲੇਖਕ ਨੇ ਕੀਤੀ ਹੁੰਦੀ ਹੈ, ਅਸੀਂ ਉਹਦੇ ਨਾਲ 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 ਤੁਰ ਰਹੇ ਹੁੰਦੇ ਹਾਂ ਅਤੇ ਬਹੁਤ ਦੂਰ ਚਲੇ ਜਾਂਦੇ ਹਾਂ। ਜਦੋਂ ਬੱਚਾ ਪਰੀਆਂ ਦੀਆਂ ਕਹਾਣੀਆਂ ਪੜ੍ਹਦਾ ਹੈ ਅਤੇ ਉਹ ਪਰੀ ਦੇਸ਼ ਵਿੱਚ ਪਹੁੰਚ ਜਾਂਦਾ ਹੈ। ਉਹਦੇ ਸੁਪਨੇ ਜਿਹੜੇ, ਉਹਦੀ ਕਲਪਨਾ ਉਡਾਰੀ ਜਿਹੜੀ ਆ ਉਹ ਬਹੁਤ ਉੱਚੀ ਹੋ ਜਾਂਦੀ ਆ। ਉਹਨੂੰ ਲੱਗਦਾ ਕਿ ਇਹ ਸਿਰਫ ਇਹ ਦੁਨੀਆ ਇੱਥੇ ਕੁ ਸੀਮਤ ਨਹੀਂ ਹੈਗੀ, ਦੁਨੀਆ ਕਾਲਪਨਿਕ ਤੌਰ 'ਤੇ ਬਹੁਤ ਬਹੁਤ ਵੱਡੀ ਅਤੇ ਬਹੁਤ ਉਚੇਰੀ ਦੁਨੀਆ ਵਾ, ਜਿੱਥੇ ਜ਼ਿੰਦਗੀ ਕੁਛ ਹੋਰ ਆ, ਜਿੱਥੇ ਸੁਪਨੇ ਕੁਛ ਹੋਰ ਨੇ, ਜਿੱਥੇ ਸੱਚ ਕੁਛ ਹੋਰ ਆ, ਹੈ ਨਾ।
ਤੇ ਇਹ ਸਾਰਾ ਕੁਛ ਜਿਹੜਾ ਸਾਨੂੰ ਕਿਤਾਬਾਂ ਹੀ ਸਿਖਾਉਂਦੀਆਂ ਨੇ। ਕਿਤਾਬਾਂ ਸਾਡੀਆਂ ਮਿੱਤਰ ਨੇ, ਅਸੀਂ ਜਾਣਦੇ ਹਾਂ ਸਾਰੇ ਹੀ, ਕਿਉਂਕਿ ਅਸੀਂ ਜਦੋਂ ਉਦਾਸ ਹੁੰਦੇ ਹਾਂ ਤਾਂ ਕਿਤਾਬ ਸਾਡੀ, ਜਦੋਂ ਅਸੀਂ ਇਹਨੂੰ ਕਿਤਾਬ ਨੂੰ ਪੜ੍ਹਨਾ ਸ਼ੁਰੂ ਕਰ ਦਿੰਦੇ ਹਾਂ ਤੇ ਸਾਡਾ ਜਿਹੜਾ ਉਦਾਸੀ ਵਾਲਾ ਜਿਹੜਾ ਮਨ ਆ, ਉਹ ਬਦਲ ਕੇ ਜਿਸ ਤਰ੍ਹਾਂ ਦੀ ਅਸੀਂ ਕਿਤਾਬ ਪੜ੍ਹ ਰਹੇ ਹੁੰਦੇ ਹਾਂ, ਉਸ ਤਰ੍ਹਾਂ ਦਾ ਉਹ ਮਨ ਹੋ ਜਾਂਦਾ ਤੇ ਸਾਡੀ ਉਦਾਸੀ ਜਿਹੜੀ ਆ ਛੂ ਮੰਤਰ ਹੋ ਜਾਂਦੀ ਆ।
ਕਿਵੇਂ ਦਾ ਰੁਝਾਨ ਬੱਚਿਆਂ 'ਚ ਅੱਜ ਪ੍ਰਦਰਸ਼ਨੀ ਲੱਗੀ ਹੋਈ?
ਬੱਚਿਆਂ ਵਿੱਚ ਕਿਉਂਕਿ ਪੰਨ ਮੈਡਮ ਸਤਿੰਦਰ ਕੌਰ ਪੰਨੂ ਜਿਹੜੇ ਨੇ, ਸੈਂਟਰਲ ਕਾਲਜ ਘੁਮਾਣ ਵਿਖੇ ਪ੍ਰਦਰਸ਼ਨੀ ਲੱਗੀ ਹੈ, ਤੇ ਮੈਂ ਇਹ ਸੋਚ ਕੇ ਕੀਤਾ ਕਿਉਂਕਿ ਉਹ ਕਿਤਾਬਾਂ ਨੂੰ ਬਹੁਤ ਪਿਆਰ ਕਰਦੇ ਨੇ ਔਰ ਬਹੁਤ ਸਾਰਾ ਸਾਹਿਤ ਪੜ੍ਹਦੇ ਵੀ ਨੇ। ਇਸੇ ਕਰਕੇ ਮੇਰੀ ਉਹਨਾਂ ਨਾਲ ਬਹੁਤ ਪੁਰਾਣੀ ਦੋਸਤੀ ਆ ਤੇ ਅਸੀਂ ਅਕਸਰ ਹੀ ਸੋਚਦੇ ਹੁੰਦੇ ਹਾਂ ਕਿ ਕਿਤਾਬਾਂ ਬੱਚਿਆਂ ਤੱਕ ਪਹੁੰਚਾਈਆਂ ਜਾਣ, ਕਿਉਂਕਿ ਜਿੰਨਾ ਚਿਰ ਬੱਚੇ ਕਿਤਾਬਾਂ ਨਾਲ ਨਹੀਂ ਜੁੜਦੇ ਤੇ ਉਹ ਓਨਾ ਚਿਰ ਉਹ ਜੀਵਨ ਜਾਚ ਸਿੱਖ ਹੀ ਨਹੀਂ ਸਕਦੇ। ਇਸ ਕਰਕੇ ਅਸੀਂ ਇੱਥੇ ਪ੍ਰਦਰਸ਼ਨੀ ਲਗਾਈ ਹੈ ਤੇ ਮੈਡਮ ਸਤਿੰਦਰ ਕੌਰ ਪੰਨੂ ਹੁਣਾਂ ਨੇ ਬੜਾ ਉਪਰਾਲਾ ਕੀਤਾ ਤੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਹੈ। ਇੱਥੇ ਸਾਡੇ ਕੋਲ ਬਟਾਲਾ ਤੋਂ ਐਸ ਡੀ ਐਮ ਸਾਹਿਬ ਆਏ ਸੀ, ਸਰਦਾਰ ਵਿਕਰਮਜੀਤ ਸਿੰਘ ਪੈਂਥੇ। ਉਹਨਾਂ ਨੇ ਵੀ ਬੱਚਿਆਂ ਨੂੰ ਪ੍ਰੇਰਿਤ ਕੀਤਾ ਕਿ ਕਿਤਾਬਾਂ ਖਰੀਦੋ, ਪੜ੍ਹੋ ਤੇ ਸਿੱਖੋ। ਇਸੇ ਤਰ੍ਹਾਂ ਹੀ ਸਾਡੇ ਕੋਲ ਚੇਅਰਮੈਨ ਆਰਟਸ ਕੌਂਸਲ ਚੰਡੀਗੜ੍ਹ ਤੋਂ ਆਏ ਸੀ ਸਵਰਨਜੀਤ ਸਵੀ ਜੀ। ਸਵਰਨਜੀਤ ਸਵੀ ਜੀ ਨੇ ਜਿੱਥੇ ਸਾਨੂੰ ਕਿਤਾਬਾਂ ਦੇ ਨਾਲ ਜੋੜਿਆ ਬੱਚਿਆਂ ਨੂੰ, ਉੱਥੇ ਉਹਨਾਂ ਨੇ ਆਪਣੇ ਆਪਣੀ ਚਿੱਤਰਕਾਰੀ ਨਾਲ ਵੀ ਬੱਚਿਆਂ ਨੂੰ ਜੋੜਿਆ ਤੇ ਪ੍ਰੇਰਿਤ ਕੀਤਾ ਕਿ ਕਿਤਾਬਾਂ ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਨੇ। ਜਿੰਨਾ ਚਿਰ ਅਸੀਂ ਕਿਤਾਬਾਂ ਨਹੀਂ ਪੜ੍ਹਦੇ, ਅਸੀਂ ਬਹੁਤ ਖਾਲੀ ਜ਼ਿੰਦਗੀ ਬਿਤਾਉਂਦੇ ਹਾਂ ਤੇ ਜਦੋਂ ਅਸੀਂ ਕਿਤਾਬਾਂ, ਜਿੰਨੀਆਂ ਅਸੀਂ ਕਿਤਾਬਾਂ ਪੜ੍ਹਾਂਗੇ, ਉਨੀ ਭਰਪੂਰਤਾ ਸਾਡੇ ਅੰਦਰ ਜਿਹੜੀ ਆ ਉਹ ਮਤਲਬ ਸਮਾ ਜਾਂਦੀ ਆ। ਬਿਲਕੁਲ ਸਾਨੂੰ National Book Trust of India ਵਾਲਿਆਂ ਨੇ ਵੀ, ਭਾਸ਼ਾ ਵਿਭਾਗ ਪੰਜਾਬ ਪਟਿਆਲਾ ਵਾਲਿਆਂ ਨੇ ਵੀ ਇਹ ਸਾਡੇ ਨਾਲ ਸਲਾਹ ਕੀਤੀ ਸੀ ਕਿ ਅਸੀਂ ਤੁਹਾਡੇ ਕੋਲ ਹੋਰ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਲਗਾਵਾਂਗੇ, ਕਿਉਂਕਿ ਉਹਨਾਂ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਵਾ ਕਿ ਇੱਥੇ ਕਿਤਾਬਾਂ ਬੱਚੇ ਖਰੀਦਦੇ ਨੇ, ਪੜ੍ਹਦੇ ਨੇ, ਕਿਤਾਬਾਂ ਬਾਰੇ ਗੱਲ ਕਰ ਰਹੇ ਨੇ ਔਰ ਇਹਨਾਂ ਦੇ ਚਿਹਰਿਆਂ 'ਤੇ ਜਿਹੜੀ ਰੌਣਕ ਆ ਨਾ, ਉਹ ਜਿਹੜਾ ਪਹਿਲਾਂ ਨਾਲੋਂ ਜਿਹੜਾ ਇੱਕ ਵੱਖਰਾ ਅੰਦਾਜ਼ ਇਹਨਾਂ ਦੇ ਵਿੱਚ ਮੈਂ ਵੇਖਦੀ ਪਈ ਹਾਂ, ਇਹ ਸਿਰਫ ਤੇ ਸਿਰਫ ਕਿਤਾਬਾਂ ਕਰਕੇ ਹੀ ਬਦਲਾਵ ਆਇਆ।
ਦੇਖੋ, ਬੁੱਕਸ ਪ੍ਰਦਰਸ਼ਨੀ ਪ੍ਰਦਰਸ਼ਨੀ ਦੀ ਲੋੜ ਪੈਂਦੀ ਹੈ। ਜਦੋਂ ਵੀ ਕਿਸੇ ਵੀ ਚੀਜ਼ ਨੂੰ ਅਸੀਂ ਧੁਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਉਸ ਟਾਈਮ ਦੇ ਉੱਪਰ
ਮੈਮ।
ਪ੍ਰਦਰਸ਼ਨੀ ਸ਼ਬਦ ਜਿਹੜਾ ਨਾ, ਉਹ ਲੋੜ ਤੋਂ ਵੱਧ ਅੱਖਾਂ ਨੂੰ ਖਿੱਚ ਲੈਂਦਾ ਬੱਚਿਆਂ ਦੇ ਨੂੰ।
ਜੀ। ਜੀ।
ਜੇ ਅਸੀਂ ਕਿਤਾਬ ਇੱਕ ਸਿਲੇਬਸ ਦੇ ਰੂਪ 'ਚ ਬੱਚੇ ਨੂੰ ਦਿੰਦੇ ਹਾਂ, ਉਹਨੂੰ ਉਹ ਬੋਝ ਜਿਹਾ ਸਮਝਦਾ।
ਜੀ।
ਕਿਤਾਬ ਬੋਝ ਨਾ ਲੱਗੇ, ਉਹ ਵੱਖਰੀਆਂ ਵੱਖਰੀਆਂ ਕਿਤਾਬਾਂ 'ਚੋਂ ਵੱਖਰਾ ਵੱਖਰਾ ਗਿਆਨ ਤੇ ਰਸ ਲਵੇ ਤੇ ਉਹਨੂੰ ਪਤਾ ਲੱਗਦਾ ਹੈ ਕਿ ਮੈਂ ਕੁਛ ਜਾਣਕਾਰੀ ਹਾਸਲ ਕਰ ਰਿਹਾ। ਤੇ ਵਿਦਿਆਰਥੀਆਂ ਨੂੰ ਕਿਤਾਬਾਂ ਦੇ ਨਾਲ ਜੋੜਨ ਲਈ, ਅੱਜ ਦੇ ਇਲੈਕਟ੍ਰੋਨਿਕ ਮੀਡੀਆ ਤੋਂ ਦੂਰੀ ਬਣਾਉਣ ਲਈ ਇਹਨਾਂ ਦਾ ਪ੍ਰਦਰਸ਼ਨੀ ਬਹੁਤ ਲਾਜ਼ਮੀ ਸੀ। ਔਰ ਬੇਤਹਾਸ਼ਾ ਖੁਸ਼ੀ ਹੈ ਕਿ ਸਾਡੇ ਇਸ ਇਲਾਕੇ ਵਿੱਚ ਅੱਜ ਤੱਕ ਚਾਲੀ ਸਾਲ ਹੋ ਗਏ ਸਕੂਲ ਖੁੱਲ੍ਹੇ ਨੂੰ ਔਰ ਇਸ ਇਲਾਕੇ 'ਚ ਕਦੀ ਵੀ ਕਿਤਾਬਾਂ ਦੀ ਪ੍ਰਦਰਸ਼ਨੀ ਨਹੀਂ ਸੀ ਲੱਗੀ। ਔਰ ਯੂਨੀਵਰਸਿਟੀ ਦੇ ਵਿੱਚ ਅਸੀਂ ਪੜ੍ਹਦੇ ਰਹੇ ਹਾਂ, ਜਿੱਥੇ ਅੱਛੀਆਂ ਅੱਛੀਆਂ ਬੁੱਕਸ ਜਾਂ ਉੱਥੋਂ ਪੜ੍ਹ ਕੇ ਇਹਨਾਂ ਪ੍ਰਦਰਸ਼ਨੀਆਂ ਦੇ ਸਿਰ 'ਤੇ ਅਸੀਂ ਉਹ ਕਿਤਾਬਾਂ ਹਾਸਲ ਕੀਤੀਆਂ ਸੀ ਜਿਹੜੀਆਂ ਸਾਨੂੰ ਕਈ ਵਾਰੀ ਲਾਇਬ੍ਰੇਰੀ 'ਚੋਂ ਵੀ ਨਹੀਂ ਸੀ ਲੱਭਦੀਆਂ। ਸੋ ਇਸੇ ਉਤਸ਼ਾਹ ਨੂੰ ਦੇਖਦਿਆਂ ਹੋਇਆਂ, ਇਸੇ ਭਾਵ ਨੂੰ ਦੇਖਦਿਆਂ ਕਿ ਬੱਚੇ ਕੁਝ ਅਲੱਗ ਰਸ ਦੇ ਵਿੱਚ ਰੁੱਝ ਜਾਣ ਤਾਂ ਕਿ ਉਹ ਆਪਣੀਆਂ ਕਿਤਾਬਾਂ ਆਪਣਿਆਂ ਨੂੰ ਪਹਾੜ ਨਾ ਸਮਝਣ, ਆਪਣੇ ਸਿਲੇਬਸ ਤੋਂ ਦੂਰ ਨਾ ਚਲੇ ਜਾਣ, ਆਪਣੇ ਸਿਲੇਬਸ ਨਾਲ ਜੁੜੇ ਰਹਿਣ, ਇਸ ਕਰਕੇ ਇਹ ਚੀਜ਼ ਲਗਾਈ ਗਈ। ਤੇ ਬੜੀ ਖੁਸ਼ੀ ਹੈ ਕਿ ਵਿਦਿਆਰਥੀਆਂ ਤੋਂ ਇਲਾਵਾ ਇਲਾਕੇ ਦੇ ਵੀ ਬਹੁਤ ਅੱਛੇ ਅੱਛੇ ਲੋਕ ਆਏ ਨੇ ਜਿਨ੍ਹਾਂ ਨੇ ਆ ਕੇ ਬੁੱਕਸ ਦੇਖੀਆਂ ਤੇ ਪਰਚੇਸ ਕੀਤੀਆਂ।
ਬੱਚਿਆਂ 'ਚ ਰੁਝਾਨ ਕਿਵੇਂ ਦਾ ਵੇਖਣ ਨੂੰ ਮਿਲਿਆ?
ਬੱਚੇ ਤੇ ਬੇਤਹਾਸ਼ਾ ਖੁਸ਼ ਨੇ, ਉਹਨਾਂ ਲਈ ਇਹ ਬਿਲਕੁਲ ਇੱਕ ਅਲੱਗ ਇਵੈਂਟ ਹੈ।
ਜੀ।
ਔਰ ਜਿਹੜੇ ਬੱਚੇ ਬਹੁਤ ਅੱਛੀ ਤਰ੍ਹਾਂ ਖੁਸ਼ ਨੇ, ਉਹ ਕਹਿੰਦੇ ਮੈਡਮ ਹਰ ਸਾਲ ਕਿਉਂ ਨਹੀਂ ਲਗਾਉਂਦੇ? ਜਿਹੜੇ ਪਾਸ ਆਊਟ ਹੋ ਗਏ ਸੀ ਇੱਥੋਂ, ਉਹ ਵੀ ਆਏ ਨੇ ਔਰ ਉਹ ਵੀ ਪੁੱਛਦੇ ਵੀ ਇਹਨੂੰ ਹਰ ਸਾਲ ਕਿਉਂ ਨਹੀਂ ਲਗਾਉਂਦੇ।
ਜੀ ਜੀ।